ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਫਾਰਮਰ ਵੀਰਾਂ ਨੂੰ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਵੀਰ ਗੁਰਲਾਲ ਦੇ ਕੋਲ ਆਏ ਹਾਂ ਦੋਸਤੋ। ਤੇ ਫਿਲਹਾਲ ਜਿਹੜੇ ਅੱਜ ਦੋ ਨਗ ਨੇ ਅਵੇਲੇਬਲ ਨੇ, ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਸ ਕਿੱਲੇ ਦੇ ਉੱਪਰੋਂ। ਤੇ ਦੋਨੋਂ ਵਹਿੜਾਂ ਦੀ ਜੇਕਰ ਦੋਸਤੋ ਗੱਲ ਕਰੀਏ ਤੇ ਇੱਕ ਵਹਿੜ ਬਿਲਕੁਲ ਸੱਜਰ ਤਾਜੀ ਸੂਈ ਆ, ਉਹ ਤੁਹਾਨੂੰ ਦਿਖਾ ਦਾਂਗੇ। ਤੇ ਨਾਲ ਦੀ ਨਾਲ ਦੋਸਤੋ ਚਵਾਈ ਵੀ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਆਪਾਂ ਤਸੱਲੀ ਤੁਹਾਨੂੰ ਨਾਲ ਜ਼ਰੂਰ ਕਰਵਾ ਦਾਂਗੇ। ਵਿੱਚ ਤੁਸੀਂ ਚਵਾਈ ਵੀ ਦੇਖੀ ਚੱਲੋਗੇ ਇਸ ਵਹਿੜ ਦੀ। ਇੱਕ ਜਿਹੜੀ ਗੱਭਣ ਵਹਿੜ ਦੋਸਤੋ ਤਿਆਰੀ ਵਾਲੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਮੂੰਹੋਂ ਦੰਦੋਂ ਵੀ ਤੁਹਾਨੂੰ ਨੋਟ ਕਰਾ ਦਾਂਗੇ। ਸੋ ਬਾਕੀ ਪੂਰੀ ਡਿਟੇਲ ਦੇ ਲਈ ਆਪਾਂ ਚੱਲਾਂਗੇ ਵੀਰ ਗੁਰਲਾਲ ਦੇ ਕੋਲ। ਅੱਜ ਤਰੀਕ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ ਨੌ ਅਗਸਤ ਤੇ ਸਮਾਂ ਕੋਈ ਦੁਪਹਿਰ ਢਾਈ ਪੌਣੇ ਤਿੰਨ ਕੁ ਵਜੇ ਦਾ। ਆਓ ਲੈਂਦੇ ਹਾਂ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ। ਸਭ ਤੋਂ ਪਹਿਲਾਂ ਗੁਰਲਾਲ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੇ?
ਬਹੁਤ ਵਧੀਆ ਗੁਰਲਾਲ, ਠੀਕ ਵੀਰੇ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਬਾਬੇ ਬਿਧੀ ਚੰਦ।
ਠੀਕ ਹੈ ਭਰਾ, ਬਹੁਤ ਵਧੀਆ।
ਹਾਂਜੀ।
ਲੈ ਵੀ ਗੁਰਲਾਲ, ਜਿੱਦਾਂ ਤੁਸੀਂ ਜ਼ਿਕਰ ਕੀਤਾ ਸੀ ਤਕਰੀਬਨ ਕੋਈ ਦੋ ਤਿੰਨ ਨਗ ਹੋਰ ਸੀ, ਫਿਲਹਾਲ ਉਹ ਆਪਣੇ ਕੋਲ ਸੇਲ ਹੋ ਗਏ ਆ।
ਸੰਧੂ ਸਾਹਿਬ, ਆਪਣੇ ਕੋਲ ਚਾਰ ਵੱਛੀਆਂ ਸੀ, ਦੋ ਵੱਛੀਆਂ ਨਾ ਮੱਲਾਂ ਵਾਲੇ ਦੇ ਬੰਦਿਆਂ ਨੇ ਕੱਲ੍ਹ ਦੀਆਂ ਲਈਆਂ ਸੀ।
ਹਾਂਜੀ।
ਚਲੋ ਮੇਰੀ ਤੇ ਖਵਾਇਸ਼ ਵੀ ਵੀਡੀਓ 'ਚ ਪਾਈ, ਉਹ ਤੜਕੇ ਅੱਜ ਗੱਡੀ ਲੈ ਕੇ ਆ ਗਏ ਤੇ ਉਹ ਲੈ ਕੇ ਲੱਦ ਗਏ।
ਅੱਛਾ ਜੀ, ਹਾਂ ਸਹੀ ਹੈ, ਠੀਕ ਆ, ਠੀਕ
ਬਸ ਇਹੀ ਜੋੜਾ ਸੀ ਆਪਣੇ ਕੋਲ ਤੇ ਮੈਂ ਕਿਹਾ ਚਲੋ ਇੱਕ ਵਾਰੀ ਭੈਣ ਭਰਾਵਾਂ ਸਾਹਮਣੇ ਆਈਏ।
ਸਹੀ ਹੈ ਵੀਰੇ।
ਹਾਂਜੀ ਹਾਂਜੀ
ਲਓ ਦੋਸਤੋ, ਇਹ ਦੋ ਹੀ ਨਗ ਆ, ਇੱਕ ਸੂਈ ਆ ਤੇ ਇੱਕ ਗੱਭਣ ਤਿਆਰੀ ਵਾਲੀ ਵੱਛੀ ਆ। ਵੈੜ ਤੁਹਾਨੂੰ ਦਿਖਾ ਦਾਂਗੇ।
ਹਾਂਜੀ ਹਾਂਜੀ।
ਲੈ ਵੀ ਗੁਰਲਾਲ, ਸ਼ੁਰੂਆਤ ਇੱਥੋਂ ਕਰਾਂਗੇ ਆਪਾਂ। ਸੋ ਡੱਬੀ ਪ੍ਰਿੰਟ ਦੇ ਵਿੱਚ ਆ, ਇਹ ਸੂਆ ਕਿੰਨਵਾਂ ਸੂੰਦੀ ਗਾ?
ਇਹ ਸੰਧੂ ਸਾਹਿਬ ਪਹਿਲਾ ਸੂਆ, ਛਿੱਗੀ ਆ ਮੂੰਹੋਂ, ਪਿਓਰ ਛਿੱਗੀ ਆ।
ਅੱਛਾ ਜੀ,
ਹਾਂਜੀ, ਕੋਈ ਭੈਣ ਭਰਾ ਐ ਤਸੱਲੀ ਆਪਦੀ ਕਰਕੇ ਖੜੇ, ਕੋਈ ਚੱਕਰ ਨਹੀਂ ਹੋ ਜੇ।
ਠੀਕ ਹੈ ਜੀ।
ਹਾਂਜੀ।
ਲੈ ਦੋਸਤੋ, ਮੂੰਹੋਂ ਦੰਦੀ ਛੇ ਆ ਤੇ ਕੰਨੀ ਵਾਲੇ ਦੰਦ ਖੜੇ ਆ, ਦੋ ਦੋ ਦੰਦ ਕੰਨੀ ਵਾਲੇ ਆ, ਸਾਈਡਾਂ ਵਾਲੇ ਖੜੇ ਆ ਦੰਦ। ਉਹ ਮੇਰਾ ਵੀਰ ਕੋਈ ਵੀ ਆਪਣੀ ਤੁਸੀਂ ਤਸੱਲੀ ਕਰ ਸਕਦੇ ਜੇ। ਤੇ ਬਿਲਕੁਲ ਥਣ ਦੀ ਸਾਈਜ਼ ਸ਼ੇਪ ਤੁਸੀਂ ਥਣ ਦੀ ਵੇਖੋ, ਬਹੁਤ ਸੋਹਣਾ ਥਣ ਆ, ਹੱਥੀ ਚੁਬਾਈ ਵਾਲਾ। ਤੇ ਕਰਮਾਂ ਵਾਲੀ ਹਜੇ ਦਿਨ ਲੈਂਦੀ ਆ, ਠੀਕ ਆ ਜੀ। ਤੇ ਇਧਰੋਂ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਦਿਖਾਉਣੇ ਆਪਾਂ। ਸੋ ਸੀਲੀ ਸੂਲੀ ਬਹੁਤ ਆ ਕਰਮਾਂ ਵਾਲੀ ਦੇ ਵਿੱਚ, ਵੰਡ ਆਪਸੀ ਥਣਾਂ ਦੀ ਬਹੁਤ ਵਧੀਆ, ਕੋਈ ਪੰਜ ਪੰਜ ਚਾਰ ਚਾਰ ਇੰਚ ਤੇ ਜਿਹੜਾ ਥਣ ਲੱਗਾ, ਠੀਕ ਆ। ਆਹ ਦੇਖੋ, ਠੀਕ ਆ। ਲੈ ਵੀ ਗੁਰਲਾਲ, ਵੈਸੇ ਐਗਜ਼ੈਕਟ ਜਿਹੜੇ ਦਿਨ ਆ ਪੈਸੇ ਕਿੰਨੇ ਕੁ ਲੈ ਜਾਊਗੀ?
ਇਹ ਸੰਧੂ ਸਾਹਿਬ ਅਜੇ ਦਸ ਤੋਂ ਬਾਰਾਂ ਦਿਨ ਲੈਂਦੀ ਆ ਕਰਮਾਂ ਵਾਲੀ।
ਹਾਂਜੀ।
ਤੇ ਚਲੋ ਪੈਂਡੇ ਪੂੰਡੇ ਨਾਲ ਦਿਹਾੜੀ ਡੰਗ ਡੰਗਰ ਪਹਿਲਾਂ ਸੂ ਪੈਂਦਾ, ਦਸ ਦਿਨ ਤੇ ਨਾਰਮਲ ਲੈ ਜੂਣਾ ਅਜੇ।
ਅੱਛਾ ਜੀ, ਹਾਂ
ਹਾਂਜੀ, ਤੇ ਪਹਿਲਾ ਸੂਆ ਵਾ ਤੇ ਛਿੱਗੀ ਆ ਮੂੰਹੋਂ।
ਹਾਂ ਠੀਕ ਆ ਭਰਾ।
ਹਾਂਜੀ ਹਾਂਜੀ ਹਾਂਜੀ।
ਲਓ ਦੋਸਤੋ, ਗੁਰਲਾਲ ਬਾਈ ਦਾ ਵੀ ਕੋਈ ਅੱਠ ਤੋਂ ਦਸ ਦਸ ਕੁ ਦਿਨ ਆਰਾਮ ਨਾਲ ਲੈ ਜਾਊਗੀ। ਸੋ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਆਹ ਦੇਖੋ ਜੀ, ਠੀਕ ਆ। ਸੋ ਫੇਸ ਕੁਆਲਿਟੀ ਸੋਹਣੀ ਆ, ਲੰਬਾ ਸੋਹਣਾ ਫੇਸ ਤੇ ਛੋਟੇ ਕੰਨ, ਲੰਬੀ ਗਰਦਨ ਤੇ ਕੱਦ ਇਸ ਵੈੜ ਦੇ ਜੇਕਰ ਦੋਸਤੋ ਆਪਾਂ ਗੱਲ ਕਰੀਏ ਸੋਹਣੇ ਕੱਦ ਵਿੱਚ ਆ। ਆਮ ਨਾਰਮਲ ਜੇਕਰ ਮੀਡੀਅਮ ਤੋਂ ਆਪਾਂ ਗੱਲ ਕਰੀਏ ਤੇ ਮੀਡੀਅਮ ਤੋਂ ਪਲੱਸ ਹਾਈਟ ਆ। ਅੱਗੇ ਨਾਰਮਲ ਦੋਸਤੋ ਜੇਕਰ ਆਪਾਂ ਗੱਲ ਕਰੀਏ ਕਿ ਨਾਰਮਲ ਸੇਵਾ ਦੇ ਵਿੱਚੋਂ ਪਸ਼ੂ ਨਿਕਲਦਾ ਹੈ, ਥੋੜੀ ਜਿਹੀ ਕੇਅਰ ਘੱਟ ਹੋਈ ਸਮਝ ਲੈ ਵੀਰ ਮੇਰਾ ਵੀਰ। ਬਾਕੀ ਅੱਗੇ ਜਿਹੜਾ ਕੋਈ ਲੈ ਕੇ ਜਾਊਗਾ, ਸਾਂਭ ਸੰਭਾਲ ਤੁਸੀਂ ਚੰਗੀ ਕਰ ਲਓਗੇ ਤੇ ਸੋਹਣੀ ਬਣ ਜਾਊਗੀ, ਭਰ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ। ਤੇ ਸੇਵਾ ਦੋਸਤੋ ਆਪੋ ਆਪਣੀ ਹੁੰਦੀ ਆ, ਜਿਹੋ ਜਿਹੀ ਸੇਵਾ ਆਪਾਂ ਕਰ ਲੈਂਦੇ ਉਹੋ ਜਿਹਾ ਪਸ਼ੂ ਬਣ ਜਾਂਦਾ, ਉਹੋ ਜਿਹਾ ਦੁੱਧ ਚਵਾ ਦਿੰਦਾ, ਠੀਕ ਆ। ਤੇ ਬਾਕੀ ਰੰਗ ਪ੍ਰਿੰਟ ਦੇ ਵਿੱਚ ਸੋਹਣੀ ਆ, ਡੱਬੀ ਵੈੜ ਐਚ ਐਫ ਦੇ ਵਿੱਚ ਥੋੜਾ ਜਿਹਾ ਤੁਸੀਂ ਜਿਹੜਾ ਕ੍ਰੋਸ ਵੀ ਮੰਨ ਲਿਓ, ਠੀਕ ਹੈ, ਕ੍ਰੋਸ ਅੰਕ ਦੇ ਵਿੱਚ ਆ ਜਾਂਦੀ ਆ।
ਤੇ ਥਣ ਚੱਡੇ ਦੀ ਜੇਕਰ ਗੱਲ ਕਰੀਏ, ਹਵਾਨਾ ਲੇਵਾ ਸੋਹਣਾ ਬਣਾ ਰਹੀ ਆ, ਵਿਖਾਲਾ ਬਹੁਤ ਸੋਹਣਾ, ਇੱਕੋ ਜਿਹੇ ਥਣ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ ਹੈਗਾ, ਠੀਕ ਆ। ਸੋ ਅੱਠ ਲੈ ਜੇ, ਸੱਤ ਲੈ ਜੇ, ਅੱਠ ਤੋਂ ਪਲੱਸ ਲੈ ਜੇ ਦਿਨ, ਆਹ ਸਮਾਂ ਲੈ ਕੇ ਜਾਊਗੀ।
ਠੰਡੀ ਠੁੰਡੀ ਬੜੀ ਸੰਧੂ ਸਾਹਿਬ, ਬਹੁਤ ਜ਼ਿਆਦੀ ਠੰਡੀ ਹੈ ਕਰਮ ਵਾਲੀ।
ਲੈ ਹਾਂ
ਦੁੱਧ ਵੀ ਸੰਧੂ ਸਾਹਿਬ ਚਲੋ ਪੰਦਰਾਂ ਸੋਲਾਂ ਕਿਲੋ ਨਾਰਮਲੀ ਚਵਾ ਜੂਗੀ ਪਹਿਲੇ ਸੂਏ ਕਰਮ ਵਾਲੀ।
ਹੂੰ ਲਓ ਜੀ, ਬਹੁਤ ਖੂਬਸੂਰਤ ਵੈੜ ਆ, ਠੀਕ ਆ ਜੀ।
ਹਾਂਜੀ, ਚਾਰ ਸੂਏ ਪੀਣ ਵਾਲੀ ਆ ਜੀ।
ਤੇ ਬਾਕੀ ਮੂੰਹੋਂ ਤੋਂ ਦੋਸਤੋ ਆਪਾਂ ਖੁਦ ਵੀ ਚੈੱਕ ਕੀਤੀ ਆ, ਤੇ ਮੇਰਾ ਭਰਾ ਕੋਈ ਅੱਗੇ ਆਉਂਦਾ ਵੀ ਆ ਖਰੀਦਦਾਰ, ਬੇਸ਼ੱਕ ਆਪਣਾ ਮੂੰਹ ਪੱਟ ਕੇ ਦੰਦ ਤੁਸੀਂ ਚੈੱਕ ਕਰ ਸਕਦੇ ਜੇ। ਤੇ ਗੁਰਲਾਲ ਵੀਰੇ ਦੇ ਦਾਂਗੇ ਕਿੰਨੇ ਕੁ ਦੀ?
ਤੇ ਸੰਧੂ ਸਾਹਿਬ ਚਲੋ ਜਿਸ ਤਰ੍ਹਾਂ ਕਰਮ ਵਾਲੀ ਛਿੱਗੀ ਆ, ਮੂੰਹੋਂ ਪਹਿਲਾ ਸੂਆ ਵਾ, ਮੁੱਲ ਭਾਵੇਂ ਪੰਜਾਹ ਪਚਵੰਜਾ ਗਲਤ ਕਰੀ ਜਾਈਏ ਫਾਇਦਾ ਨਹੀਂ ਹੈ।
ਹਾਂਜੀ,
ਮੁੱਲ ਜੋ ਮਰਜ਼ੀ ਕਰੀਏ ਪੰਤਾਲੀ ਹਜ਼ਾਰ ਚ ਖੁੱਲੇ ਮਾਨਤਾਨ ਕਰਾਂਗੇ ਆਪਾਂ, ਖੁੱਲੇ ਮਾਨਤਾਨ ਸੰਧੂ ਸਾਹਿਬ ਅੱਗੇ ਕਹੀਦਾ ਜਾਂ ਕਰ ਹੀ ਦਈਦੇ, ਕੋਈ ਗੱਲ ਹੀ ਨਹੀਂ ਤੇ।
ਪੰਤਾਲੀ ਚੋਂ। ਹੂੰ ਲਓ ਜੀ, ਸੋ ਪੰਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਊਗਾ ਕਿਸੇ ਮੇਰੇ ਵੀਰ ਦੇ ਘਰ ਆਏ ਦਾ, ਤੇ ਖੁੱਲੇ ਮਾਨਤਾਨ ਹੋ ਜਾਣਗੇ।
ਹਾਂਜੀ ਹਾਂਜੀ
ਬਾਕੀ ਤੁਸੀਂ ਸੰਪਰਕ ਕਰ ਲਿਓ, ਜਿੰਨੀ ਵੀ ਗੁੰਜਾਇਸ਼ ਆ, ਜਿੰਨਾ ਵੀ ਛੋਟ ਜੱਪਾ ਕਿਸੇ ਭਰਾ ਦਾ ਹਰ ਵਾਰ ਆ, ਕਿਉਂਕਿ ਗਾਹਕ ਕਸਟਮਰ ਜਿਹੜਾ ਜੁੜਿਆ ਦੋਸਤੋ ਸਾਰੇ ਵੀਰਾਂ ਵਪਾਰੀਆਂ ਨਾਲ, ਤੇ ਜਿੰਨਾ ਵੀ ਕੋਈ ਹੁੰਦੀ ਆ ਰਾਇਤ, ਜਿੰਨਾ ਵੀ ਜਾਇਜ਼ ਕੋਈ ਪੜਤਾ, ਉਹ ਹਿਸਾਬ ਨਾਲ ਤੁਹਾਨੂੰ ਚੀਜ਼ ਮਿਲ ਜੂਗੀ। ਤੇ ਪਹਿਲਾ ਸੂਆ ਦੋਸਤੋ ਪਲੂਣ ਇਹ ਵੈੜ ਨੇ ਸੂਣਾ, ਠੀਕ ਆ ਜੀ, ਠੀਕ ਆ। ਲੈ ਵੀ ਗੁਰਲਾਲ ਵੀਰੇ, ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਆ ਗਈ ਕ੍ਰੋਸ ਅੰਗ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ, ਇਹਦੇ ਥੱਲੇ ਸੰਧੂ ਸਾਹਿਬ ਸਤਾਰਾਂ ਕਿਲੋ ਦੁੱਧ ਜਿਹੜਾ ਲੀਟਰ ਵਾਲਾ ਹੋਊਗਾ, ਦੋ ਡੰਗ ਛੱਡ ਕੇ ਕੋਈ ਭੈਣ ਭਰਾ ਤਿੰਨ ਡੰਗ ਚੋਵੇ।
ਲਓ ਜੀ, ਅੱਛਾ ਜੀ, ਹਾਂਜੀ
ਇਹ ਸੰਧੂ ਸਾਹਿਬ ਆਪਾਂ ਪਰਸੋਂ ਚੌਥ ਜਿਹੜੀ ਵੀਡੀਓ ਬਣਾਈ ਉਹ ਚ ਵੀ ਵੱਛੀ ਪਾਈ ਸੀ।
ਹਾਂਜੀ ਹਾਂਜੀ
ਦੂਜਾ ਸੂਆ ਸੂਈ ਆ, ਦਿਨ ਪੰਦਰਾਂ ਸੋਲਾਂ ਹੋ ਗਿਆ ਸੂਈ ਨੂੰ, ਦੁੱਧ ਸੋਲਾਂ ਸਤਾਰਾਂ ਕਿਲੋ ਇਹ ਕਿਸੇ ਭੈਣ ਭਰਾ ਨੇ ਲਈ ਸੀ ਆ ਮੁਕਤਸਰ ਦਾ ਬੰਦਾ, ਪੰਜ ਹਜ਼ਾਰ ਰੁਪਈਆ ਬਿਆਨਾ ਪਾਇਆ ਬੰਦਿਆਂ ਨੇ।
ਹਾਂਜੀ ਜੀ ਹਾਂਜੀ,
ਆਪਾਂ ਐਤਵਾਰ ਵੀਡੀਓ ਪਾਈ ਸੀ ਤੇ ਮੰਗਲਵਾਰ ਦਾ ਨਾ ਬਿਆਨਾ ਪਾਇਆ, ਹੰਦੇ ਬੁੱਧਵਾਰ ਲੈ ਜਾਂਗੇ, ਅੱਜ ਸ਼ੁੱਕਰ ਸ਼ਨੀਵਾਰ ਹੋ ਗਿਆ, ਨਾ ਉਹਨਾਂ ਦਾ ਕੋਈ ਫੋਨ ਆਇਆ ਤੇ ਨਾ ਉਹੀ ਚੁੱਕਦੇ, ਪਤਾ ਨਹੀਂ ਰੱਬ ਜਾਣੇ ਕੀ ਆ।
ਓਕੇ, ਅੱਛਾ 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 ਅੱਛਾ,
ਹਾਂਜੀ, ਚਲੋ ਜੇ ਅਗਲਾ ਆਪਾਂ ਨੂੰ ਫਿਲਹਾਲ ਅਗਲਾ ਫੋਨ ਕਰੇ ਵੀ, ਪਹਿਲੀ ਤਾਂ ਗੱਲ ਸੰਧੂ ਸਾਹਿਬ ਤੁਹਾਨੂੰ ਪਤਾ ਵੀ ਇੰਨਾ ਚਿਰ ਬਿਆਨਾ ਕੋਈ ਪਾ ਕੇ ਤੇ ਆਪਣਾ ਹੱਕ ਨਹੀਂ ਬਣਦਾ ਡੱਕ ਛੱਡੀਏ ਜਿਹੜੀ ਗੱਲ ਵਾ।
ਉਹਨੇ ਡੱਕਣਾ ਤਾਂ ਗਲਤ ਗੱਲ ਹੋ ਜਾਂਦੀ ਹੈ। ਹਾਂਜੀ ਹਾਂਜੀ,
ਹਾਂਜੀ, ਜੇ ਤੇ ਕਰੂਗਾ ਕੋਈ ਤੇ ਫਿਰ ਤੇ ਠੀਕ ਵਾ, ਜਿੰਨੇ ਇੰਨੇ ਦਿਨ ਹੋ ਗਏ ਨਹੀਂ ਕੀਤਾ, ਡੱਕ ਛੱਡੀ ਆ। ਹੁਣ ਚਲੋ ਬੜੇ ਭੈਣ ਭਰਾਵਾਂ ਦੇ ਫੋਨ ਆਏ, ਆਪਾਂ ਤਦ ਕਰਕੇ ਨਹੀਂ ਵਿੱਚ ਵੀ ਜ਼ਬਾਨ ਕੀਤੀ।
ਉਹ ਸਾਰੇ ਮਿਸ ਹੋ ਗਏ ਉਹ ਵੀ।
ਹਾਂਜੀ, ਤੇ ਤਦ ਕਰਕੇ ਆਪਾਂ ਐਤਕੀ ਵੀਡੀਓ ਚ ਪਾਤੀ ਹੈ ਬੱਚੀ।
ਹਾਂ ਠੀਕ ਆ। ਆ ਸੂਆ ਦੂਜਾ ਦੱਸਤਾ,
ਹਾਂਜੀ ਹਾਂਜੀ। ਦੂਜਾ ਸੂਆ ਸੰਧੂ ਸਾਹਿਬ ਮਗਰ ਵੱਛੀ ਆ ਸ਼ਾਈ।
ਅੱਜ ਦਿਨ ਕਿੰਨੇ ਦੱਸੇ ਸੀ?
ਅੱਜ ਸੰਧੂ ਸਾਹਿਬ ਇਹਨੂੰ ਸਤਾਰਾਂ ਤੋਂ ਅਠਾਰਾਂ ਦਿਨ ਹੋ ਗਏ ਹੋਣੇ ਸੂਈ ਨੂੰ।
ਲਓ ਜੀ, ਸਤਾਰਾਂ ਅਠਾਰਾਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ।
ਹਾਂਜੀ
ਆ ਬਿਲਕੁਲ ਜਿਹੜਾ ਦੋਸਤੋ ਆ ਤੁਸੀਂ ਵੇਖੋਗੇ ਰੈੱਡ ਬਦਾਮੀ ਰੰਗ ਦੇ ਵਿੱਚ ਮਗਰ ਵੱਛੀ ਆ, ਬਹੁਤ ਸੋਹਣੀ ਸ਼ਾਹੀ ਵਾਲਾ ਰੰਗ 'ਚ, ਤੇ ਇਹ ਕ੍ਰੋਸ ਅੰਗ ਦੇ ਵਿੱਚ ਇਹ ਆਪ ਆ, ਠੀਕ ਹੈ ਜੀ। ਲਓ ਜੀ, ਸੋਲਾਂ ਸਤਾਰਾਂ ਸੋਲਾਂ ਸਤਾਰਾਂ ਤੇ ਦੋਸਤੋ ਜਿਹੜੀ ਇਹ ਚੱਲਣ ਡਈ ਆ, ਠੀਕ ਹੈ ਜੀ। ਸੋ ਦੂਜਾ ਸੂਆ ਆਹ ਫੇਸ ਕੁਆਲਿਟੀ ਆ, ਬਾਕੀ ਕੱਦ ਵੱਡਾ, ਠੀਕ ਆ ਜੀ। ਸੋ ਦੂਰੋਂ ਨੇੜਿਓਂ ਮੇਰਾ ਵੀਰ ਕੋਈ ਸੰਪਰਕ ਕਰਦਾ, ਇੱਕ ਆਈਡੀਆ ਤੁਸੀਂ ਮੰਨ ਕੇ ਕੰਟੈਕਟ ਕਰ ਲਿਓ। ਕੱਦ ਬਹੁਤ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ। ਇਧਰੋਂ ਦੋਸਤੋ ਆਪਾਂ ਤੁਹਾਨੂੰ ਇੱਕ ਵਾਰੀ ਆਹ ਥਣ ਲੇਵਾ ਦਿਖਾ ਦਿੰਦੇ ਆ। ਮੈਂ ਲਓ ਸੋ ਬਹੁਤ ਸੋਹਣਾ ਥਣ। ਸੋ ਚਾਰੇ ਥਣਾਂ ਦਾ ਜਿਹੜਾ ਦੋਸਤੋ ਸਾਈਜ਼ ਆ ਬਹੁਤ ਸੋਹਣਾ, ਹੱਥੀ ਚਵਾਈ ਦਾ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ। ਤੇ ਵੀਰ ਗੁਰਲਾਲ, ਬਾਕੀ ਚਵਾਈ ਚੁਈ ਦੀਆਂ ਸਾਫ ਸੁਥਰੀ?
ਮੈਂ ਨਾ ਸੰਧੂ ਸਾਹਿਬ ਕੋਈ ਭੂਰ ਹੋਵੇ, ਛੱਟਾ ਹੋਵੇ, ਥਣ ਘੱਟ ਹੋਵੇ, ਆਪਣੀ ਫੁੱਲ ਗਰੰਟੀ ਹੋਊਗੀ। ਕੋਈ ਭੈਣ ਭਰਾ ਦੋ ਡੰਗ ਚੋਗੇ ਖੜੇ, ਚਾਹੇ ਆਪਣੇ ਤੋਂ ਇੱਕ ਡੰਗ ਵੀਡੀਓ ਕਾਲ ਤੇ ਚਵਾਲੇ, ਦੂਜੇ ਡੰਗ ਆਪਦੇ ਘਰ ਖੜ ਕੇ ਚਵਾਈ ਕਰਕੇ ਫੇਰ ਰੁਪਈਏ ਦੇਵੇ, ਕੋਈ ਗੱਲ ਹੀ ਨਹੀਂ ਤੇ।
ਠੀਕ ਹੈ ਜੀ। ਹੂੰ ਠੀਕ ਆ ਜੀ।
ਹਾਂਜੀ
ਲਓ ਦੋਸਤੋ, ਬਾਕੀ ਤੁਹਾਨੂੰ ਨਾਲ ਦੀ ਨਾਲ ਹੀ ਵੀਡੀਓ ਦੇ ਵਿੱਚ ਆਪਾਂ ਧਾਰਾਂ ਮਾਰ ਕੇ ਦਿਖਾਈ ਜਾਂਦੇ ਪਏ ਆ, ਠੀਕ ਆ ਜੀ। ਸੋ ਪੂਰੀ ਵੀਡੀਓ ਮੇਰਾ ਵੀਰ ਇੱਕ ਵਾਰੀ ਦੇਖ ਲਿਓ, ਤੇ ਜਿਹੜਾ ਕੋਈ ਮੇਰਾ ਵੀਰ ਇੱਥੇ ਨਹੀਂ ਵਿਜ਼ਿਟ ਕਰ ਸਕਦਾ ਉਹਦੇ ਲਈ ਖਾਸ ਤੌਰ ਤੇ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਈਆਂ ਨੇ, ਠੀਕ ਹੈ ਜੀ। ਤੇ ਕੋਈ ਟਾਈਮ ਤੋਂ ਟਾਈਮ ਆਪਣੀ ਚਵਾਈ ਕਰਾਉਣੀ ਚਾਹੁੰਦਾ ਤਾਂ ਹਰ ਵਾਰ ਆਪਾਂ ਬੇਨਤੀ ਕਰਦੇ ਹਾਂ ਸਾਰੇ ਵੀਰਾਂ ਨੂੰ ਵੀ ਆਪਦਾ ਟਾਈਮ ਤੋਂ ਟਾਈਮ ਬੰਨ ਕੇ ਇੱਕ ਅੱਧੇ ਟਾਈਮ ਤੇ ਤੁਸੀਂ ਵੀਡੀਓ ਕਾਲ ਤੇ ਚਵਾਈ ਕਰ ਲਿਆ ਕਰੋ, ਇੱਕ ਅੱਧੇ ਟਾਈਮ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਆ ਕਰੋ, ਟਾਈਮ ਤੋਂ ਟਾਈਮ ਆਪਣੀ ਚਵਾਈ ਹੋ ਜਾਂਦੀ ਹੈ, ਠੀਕ ਹੈ ਜੀ।
ਸੰਧੂ ਸਾਹਿਬ, ਛੇ ਤੋਂ ਛੇ ਕੋਈ ਭੈਣ ਭਰਾ ਆਪਣੇ ਘਰ ਭਲਾ ਚਾਰ ਦਿਨ ਚੋਲੇ, ਗੱਲ ਹੀ ਕੋਈ ਨਹੀਂ, ਜਿੰਨਾ ਦੁੱਧ ਦੱਸਿਆ ਓਨਾ ਨਿਕਲੂਗਾ ਜੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਠੀਕ ਆ। ਸੋ ਕੱਦ ਕੁੱਦ ਦੀ ਬਹੁਤ ਵਧੀਆ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ। ਸੋ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਤੇ ਜਿਹੜੀ ਇਹ ਇਸ ਵਕਤ ਚੱਲ ਰਹੀ ਹੈ, ਠੀਕ ਆ। ਸੋ ਵੇਲ ਵੂਲ ਵੀ ਸੋਹਣੀ ਆ, ਲੰਬੀ ਵੀ ਆ, ਕੱਦ ਵੀ ਵਧੀਆ।
ਠੰਡੀ ਠੁੰਡੀ ਸੰਧੂ ਸਾਹਿਬ ਬਹੁਤ ਜ਼ਿਆਦੀ, ਇਸ ਤਰ੍ਹਾਂ ਹੀ ਮੰਗਾ ਪਾ ਕੇ ਚਵਾਈ ਕਰ ਲਈ ਦੀ ਮਹਾਰਾਜ ਜੀ, ਮੈਂ ਇਹਨਾਂ ਕੇ ਲੱਤ ਨਹੀਂ ਲਾਉਂਦੀ।
ਲਓ ਜੀ, ਠੀਕ ਆ। ਤੇ ਗੁਰਲਾਲ ਇਹ ਫਿਰ ਕਿੰਨੇ ਕੁ? ਹਾਂ ਨਾ
ਇਹ ਸੰਧੂ ਸਾਹਿਬ ਐਵੇਂ ਪੰਜਾਹ ਪਚਵੰਜਾ ਨਹੀਂ ਕਹਿਣਾ ਆਪਾਂ, ਇਹਦਾ ਪੰਤਾਲੀ ਹਜ਼ਾਰ ਚੋਂ ਖੁੱਲੇ ਮਾਨਤਾਨ ਕਰ ਦਾਂਗੇ।
ਹਾਂ ਪੰਤਾਲੀ ਚ।
ਹਾਂਜੀ ਕਰ ਦਾਂਗੇ ਸੰਧੂ ਸਾਹਿਬ ਖੁੱਲੇ ਮਾਨਤਾਨ, ਕੋਈ ਨਹੀਂ ਯਾਰ ਕੀ ਜੋੜਾ ਇਸੇ ਭਾਈ ਜਾਣਾ ਦੋਵੇਂ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਅੱਜ ਖੁੱਲਾ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਸੋ ਮਗਰ ਵੱਛੀ ਆ ਸ਼ਾਹੀਵਾਲ ਅੰਗ ਦੇ ਵਿੱਚ, ਤੇ ਇਹ ਰੇਟ ਆ ਦੋਸਤੋ ਪੰਤਾਲੀ ਹਜ਼ਾਰ ਵਿੱਚੋਂ ਛੋਟ ਛੱਪਾ ਮਾਨਤਾਨ ਹੋ ਜਾਊਗਾ, ਠੀਕ ਆ। ਓਕੇ ਗੁਰਲਾਲ ਵੀਰ, ਇੱਕ ਇਹ ਨੰਬਰ ਆਪਣੇ ਜ਼ਰੂਰ ਕਰ ਦਈਏ ਸਾਂਝੇ।
ਸੰਧੂ ਸਾਹਿਬ, ਬਿਆਸੀ ਇੱਕ ਬਹੱਤਰ ਬਿਆਸੀ ਚਾਰ ਸਤਾਨਵੇਂ, ਦੂਜਾ ਨੰਬਰ ਬਿਆਸੀ ਅੱਠ ਨੱਬੇ ਸੋਲਾਂ ਦੋ ਸੌ ਸੱਤ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ। ਅੱਜ ਦੋ ਨਗ ਸੀ ਜਿਹੜੇ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਨੇ ਸੀਗੇ, ਤੇ ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਇਸ ਕਿੱਲੇ ਤੇ ਕੋਈ ਦੋ ਚਾਰ ਪੰਜ ਚਾਰ ਨਗ ਜਿਹੜੇ ਆ ਉਹ ਤੁਹਾਨੂੰ ਮਿਲ ਜਾਂਦੇ ਆ, ਠੀਕ ਹੈ ਜੀ। ਸੋ ਨਵੇਂ ਪਸ਼ੂ ਆਉਂਦੇ ਰਹਿੰਦੇ ਆ, ਉਹਨਾਂ ਪਸ਼ੂਆਂ ਨੂੰ ਖਰੀਦਣ ਦੇ ਲਈ ਤੁਸੀਂ ਜਿਹੜਾ ਸੰਪਰਕ ਕਰ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।